Sikh ਸੋਵਰੈਨਿਟੀ ਰੈਲੀ ਸੈਨ ਫਰਾਂਸਿਸਕੋ ਵਿਖੇ ਕੱਢੀ ਗਈ। ਇਸ ਮੌਕੇ ਸਿੱਖ ਮਰਿਆਦਾ ਅਨੁਸਾਰ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ, ਉਪਰੰਤ ਇਲਾਹੀ ਬਾਣੀ ਦਾ ਕੀਰਤਨ ਹੋਇਆ। ਸਿੱਖ ਸੰਘਰਸ਼ ਅਤੇ ਇਸ ਸੰਘਰਸ਼ ਦੌਰਾਨ ਸ਼ਹੀਦ ਸਿੰਘਾਂ ਨੂੰ ਸ਼ਰਧਾਂਜਲੀ ਦਿੰਦਿਆਂ ਅਰਦਾਸ ਵੀ ਕੀਤੀ ਗਈ। ਪੰਥਕ ਦੀਵਾਨਾਂ ਉਪਰੰਤ ਸਿੱਖ ਆਗੂਆਂ ਨੇ ਆਜ਼ਾਦ ਸਿੱਖ ਰਾਜ ਖਾਲਿਸਤਾਨ ਦੇ ਸੰਘਰਸ਼ ਸੰਬੰਧੀ ਆਪਣੇ ਵਿਚਾਰ ਸਿੱਖ ਸੰਗਤਾਂ ਨਾਲ ਸਾਂਝੇ ਕੀਤੇ।
ਇਹ ਉਹ ਥਾਂ ਹੈ ਜਿੱਥੇ 10 ਦਸੰਬਰ 1948 ਨੂੰ ਉਸ ਵੇਲੇ ਦੇ ਦੁਨੀਆ ਦੇ ਕੁੱਲ 50 ਮੁਲਕਾਂ ਦੇ ਨੁਮਾਇੰਦਿਆਂ ਨੇ ਮਿਲ ਬੈਠ ਕੇ ਚਾਰਟਰ ਆਫ ਹਿਊਮਨ ਰਾਈਟਸ ਐਲਾਨਿਆ ਸੀ, ਜਿਸ ਚਾਰਟਰ ਆਫ ਹਿਊਮਨ ਰਾਈਟਸ ਦੇ ਵਿੱਚ ਰਾਈਟ ਆਫ ਸੈਲਫ ਡਿਟਰਮੀਨੇਸ਼ਨ, ਸਵੈ ਨਿਰਣੇ ਦਾ ਹੱਕ, ਇੱਕ ਮੁੱਢਲਾ ਹੱਕ ਮੰਨਿਆ ਗਿਆ ਸੀ। ਤੇ ਇਸ ਗੱਲ ਦਾ ਵੀ ਧਿਆਨ ਰਹੇ ਕਿ 28 ਫਰਵਰੀ ਨੂੰ ਇਸੇ ਸਿਵਿਕ ਸੈਂਟਰ 'ਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਿੱਖ ਸਿੰਘਾਂ ਸਿੰਘਣੀਆਂ ਨੇ ਖਾਲਿਸਤਾਨ ਰੈਫਰੈਂਡਮ ਦੀਆਂ ਵੋਟਾਂ ਪਾ ਕੇ ਦੱਸਿਆ ਕਿ 40 ਸਾਲ ਦਾ ਇਹ ਸਫ਼ਰ ਮਹਿਜ਼ ਸ਼ਹੀਦਾਂ ਨੂੰ ਯਾਦ ਕਰਨ ਤੱਕ ਮਹਿਦੂਦ ਨਹੀਂ ਹੈ। ਜਿਵੇਂ 20ਵੀਂ ਸਦੀ ਦੇ ਮਹਾਨ ਸਿੱਖ ਸ਼ਹੀਦ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਅਲਫਾਜ਼ ਸਨ, ਖਾਲਸਾ ਜੀ ਸ਼ਹੀਦਾਂ ਦੇ ਖੂਨ ਦਾ ਹੱਕ ਲੈਣਾ ਤੇ ਸ਼ਹੀਦਾਂ ਦੇ ਖੂਨ ਦਾ ਹੱਕ ਖਾਲਿਸਤਾਨ ਦੀ ਪ੍ਰਾਪਤੀ ਨਾਲ ਜੁੜਿਆ ਹੋਇਆ ਹੈ। ਇਸੇ ਧਰਤੀ ਦੇ ਉੱਤੇ ਸਿੱਖਾਂ ਨੇ ਇਹ ਮੈਸੇਜ ਗਲੋਬਲੀ ਦਿੱਤਾ ਹੈ ਕਿ ਹੁਣ 35 ਮਿਲੀਅਨ ਸਿੱਖ ਨੇਸ਼ਨ ਖਾਲਿਸਤਾਨ ਬਣਾਉਣ ਦੇ ਲਈ ਵਚਨਬੱਧ ਹੈ। ਅਸੀਂ United nations the right of self determination ਦਾ ਰਸਤਾ ਹੈ, ਇੰਟਰਨੈਸ਼ਨਲ ਲਾਅ ਦਾ ਰਸਤਾ ਹੈ, ਜਿਸ ਦੇ ਆਧਾਰ ਤੇ 50 ਮੁਲਕਾਂ ਤੋਂ ਵੱਧ ਕੇ, ਜੇ 1948 ਚ 50 ਮੁਲਕ ਸਨ ਤਾਂ ਅੱਜ ਯੂਨਾਈਟਿਡ ਨੇਸ਼ਨਸ ਹੈੱਡਕੁਆਰਟਰ ਦੇ ਬਾਹਰ 193 ਮੁਲਕਾਂ ਦੇ ਝੰਡੇ ਝੂਲਦੇ ਨੇ। ਜਦੋਂ ਅਸੀਂ ਖਾਲਿਸਤਾਨ ਦੀ ਗੱਲ ਕਰਦੇ ਹਾਂ, ਬੇਸ਼ੱਕ ਅੱਜ ਤੋਂ ਠੀਕ 175 ਸਾਲ ਪਹਿਲਾਂ ਜਦੋਂ ਅਸੀਂ ਗਵਾਚੀ ਸੋਵਰਨਿਟੀ ਦੀ ਗੱਲ ਕਰਦੇ ਹਾਂ, ਡਾਕਟਰ ਇਕਤਦਾਰ ਕਰਾਮਤ ਚੀਮਾ ਨੇ ਉਸ ਆਈਡੀਅਲ ਰਾਜ ਦੀ ਗੱਲ ਕੀਤੀ ਜਿਹੜੀ ਸਰਕਾਰੇ ਖਾਲਸਾ ਜੀਓ ਦੇ ਰੂਪ 'ਚ ਮਹਾਰਾਜਾ ਰਣਜੀਤ ਸਿੰਘ ਦੀ ਕਮਾਂਡ ਥੱਲੇ ਉਸ ਪੰਜਾਬ ਦੀ ਧਰਤੀ ਤੇ, ਜਿਸ ਦੇ ਬਾਰਡਰ ਦਰਾਏ ਖੈਬਰ ਤੋਂ ਲੈ ਕੇ, ਸ਼ਿਕਾਰਪੁਰ ਤੋਂ ਲੈ ਕੇ ਤਿੱਬਤ ਤੱਕ ਤੇ ਸਤਲੁਜ ਦੇ ਪੈਰਾਂ ਤੱਕ ਮਹਿਦੂਦ ਸਨ। ਕੁਝ ਵਰ੍ਹੇ ਪਹਿਲਾਂ BBC ਨੇ ਦੁਨੀਆ ਦੇ ਹਿਸਟੋਰੀਅਨਸ ਨੂੰ ਇੱਕ ਚੈਲੰਜ ਦਿੱਤਾ ਹੈ ਕਿ ਲਗਭਗ 8000 ਸਾਲ ਦੀ ਇਨਸਾਨੀ ਤਾਰੀਖ ਦੇ ਵਿੱਚ ਕਿਹੜਾ ਰਾਜ ਆਦਰਸ਼ ਰਾਜ ਸੀ, ਉਸ ਦੇ ਉੱਤੇ ਆਪਣੀਆਂ ਲਿਖਤਾਂ ਭੇਜੋ। ਅਮਰੀਕਨ ਯੂਨੀਵਰਸਿਟੀ ਦੇ ਇੱਕ ਗੋਰੇ ਦਾ ਰਾਈਟ ਅਪ ਫਾਈਨਲੀ ਮੰਨਿਆ ਗਿਆ, ਜਿਸ ਨੇ ਕਿਹਾ ਕਿ 6000 ਸਾਲ ਦੀ ਇਨਸਾਨੀ ਤਾਰੀਖ 'ਚ ਮਹਾਰਾਜਾ ਰਣਜੀਤ ਸਿੰਘ ਦੇ ਰੂਪ 'ਚ ਜਿਹੜਾ ਰਾਜ ਸੀ, ਉਹ ਇੱਕ ਆਦਰਸ਼ ਰਾਜ ਸੀ, ਮੈਰਿਟ ਦਾ ਆਧਾਰ ਸੀ, ਜੇਲ੍ਹਾਂ ਨਹੀਂ ਸਨ, ਕਿਸੇ ਨੂੰ ਫਾਂਸੀ ਨਹੀਂ ਦਿੱਤੀ ਗਈ ਔਰ ਬਿਨਾਂ ਜ਼ਾਤ, ਰੰਗ, ਨਸਲ, ਧਰਮ, ਜੈਂਡਰ ਦੇ ਵਿਤਕਰੇ ਦੇ ਸਾਰੇ ਉਸ ਸ਼ਹਿਰੀਆਂ ਨੂੰ ਪਰਸਿਊਟ ਆਫ ਹੈਪੀਨੈਸ ਦਾ ਹੱਕ ਸੀ। ਅਸੀਂ ਇਹੋ ਜਿਹੀ ਪਾਤਸ਼ਾਹੀ ਵਾਲਾ ਰਾਜ ਪਹਿਲਾਂ ਵੀ ਕਾਇਮ ਕੀਤਾ ਹੋਇਆ ਹੈ। ਔਰ ਜਿਵੇਂ ਜਦੋਂ ਅਸੀਂ ਗੁਰੂ ਸਾਹਿਬਾਨ ਦੇ ਮੈਸੇਜ ਦੀ ਗੱਲ ਕਰਦੇ ਹਾਂ, ਇਸ ਗੱਲ ਦਾ ਧਿਆਨ ਰਹੇ ਕਿ ਰਾਜ ਸ਼ਕਤੀ ਮਹਿਜ ਕੁਝ ਜ਼ਿਲ੍ਹਿਆਂ ਦਾ ਹੈੱਡ ਆਫ the state ਸਿੱਖੀ ਸਰੂਪ ਵਾਲਾ ਹੋਏ, ਇਹਨੂੰ ਰਾਜ ਨਹੀਂ ਕਹਿੰਦੇ। ਉਹ ਤਾਂ ਮਨਮੋਹਨ ਸਿੰਘ ਵੀ 10 ਸਾਲ ਭਾਰਤ ਦਾ ਪ੍ਰਧਾਨ ਮੰਤਰੀ ਰਿਹਾ, ਪੰਜਾਬ ਦੇ ਪ੍ਰਧਾਨ ਜਿੰਨੇ ਚੀਫ ਮਿਨਿਸਟਰ ਰਹੇ ਨੇ ਹੁਣ ਤੱਕ ਸਾਰੇ ਪੱਗਾਂ ਵਾਲੇ ਨੇ। ਹੁਣ ਵੀ ਆ ਜਾਅਲੀ ਜਿਹੇ ਭੰਡ ਨੂੰ ਸਿਰ ਤੇ ਪੱਗ ਬੰਨ੍ਹਾ ਕੇ ਕੇਜਰੀਵਾਲ ਨੇ ਲਿਆ ਕੇ ਬਿਠਾ ਦਿੱਤਾ ਹੈ। ਇਸ ਸਭ ਦੇ ਬਾਵਜੂਦ ਅਸੀਂ ਕਿਉਂ ਇਸ ਨਿਸ਼ਾਨੇ ਤੇ, ਇਸ ਨਤੀਜੇ ਤੇ ਪਹੁੰਚੇ ਕਿ ਖਾਲਿਸਤਾਨ ਤੋਂ ਬਿਨਾਂ ਕੋਈ ਵੀ ਮਸਲਾ ਸਾਡਾ ਹੱਲ ਨਹੀਂ ਹੋ ਸਕਦਾ?